ਦੋਸਤੋ, ਨਾਨਕ ਦੁਖੀਆ ਸਭ ਸੰਸਾਰ। ਸੈਕੰਡ ਲਾਈਨ ਹੈ, ਸੋ ਸੁਖੀਆ ਜਿਸ ਨਾਮ ਆਧਾਰ। ਇਸ ਦੁਨੀਆ ਦੇ ਵਿੱਚ ਹਰ ਬੰਦਾ ਕਿਸੇ ਨਾ ਕਿਸੇ ਪ੍ਰੋਬਲਮ ਦੇ ਵਿੱਚ ਫਸਿਆ ਹੋਇਆ ਤੇ ਉਹਦਾ ਉਹ ਹੱਲ ਲੱਭ ਰਿਹਾ। ਹੁਣ ਹਰ ਬੰਦਾ ਸਪਿਰਚੁਅਲ ਨਹੀਂ ਹੈਗਾ, ਸੰਸਾਰਕ ਹੈ, ਉਹਦੀਆਂ Problems ਹੈਗੀਆਂ। ਹੁਣ ਪਹਿਲਾਂ ਅੰਡਰਸਟੈਂਡ ਕਰੀਏ ਕਿ Problems ਕੀ ਹੈ ਤੇ ਉਹਨਾਂ ਦੇ ਹੱਲ ਫਿਰ ਕੀ ਹੈ। ਕੁੰਡਲੀ ਦੇ ਵਿੱਚ ਬਾਰਾਂ ਰਾਸ਼ੀਆਂ ਦੇ ਵਿੱਚੋਂ ਛੇ ਘਰ, ਇਹਨੂੰ ਨੰਬਰ ਇੱਕ ਮੰਨਦੇ ਆ ਤੇ ਇਹ ਨੰਬਰ ਛੇ ਤੇ ਆਂਦਾ, ਅੱਠ ਤੇ ਬਾਰਾਂ। ਇਹ ਛੇ, ਅੱਠ, ਬਾਰਾਂ ਜਿਹੜੇ ਘਰ ਹੈਗੇ ਆ, ਇਹ Problems ਮੰਨੇ ਜਾਂਦੇ ਆ। ਕਿਸ ਤਰ੍ਹਾਂ ਪ੍ਰੋਬਲਮ ਮੰਨੇ ਜਾਂਦੇ ਆ? ਛੇਵਾਂ ਨੰਬਰ ਜਿਹੜਾ ਘਰ ਹੈਗਾ ਆ, ਨੰਬਰ ਛੇ ਦੇ ਉੱਤੇ ਆਂਦਾ, ਉਹ ਘਰ ਦੇ ਵਿੱਚ ਟੈਂਪਰੇਰੀ ਜਿਹੜੀਆਂ ਸਾਡੀ ਲਾਈਫ 'ਚ Problems ਆਉਂਦੀਆਂ ਆ, ਸੋਲਵ ਹੋ ਜਾਂਦੀਆਂ ਆ, ਪਰ ਉਹ ਡੈਮੇਜ ਕਰਕੇ ਚਲਾ ਜਾਂਦੀਆਂ। ਉਹ ਕੀ ਹੈਗੀਆਂ? ਬੈਂਕਾਂ ਦੇ ਪੰਗੇ ਹੈਗੇ ਆ, ਫਾਈਨੈਂਸ ਕਿਸ਼ਤਾਂ ਤੁਹਾਡੇ ਮਗਰ ਜਿਹੜੇ ਉਹ ਘੁੰਮ ਰਹੇ ਆ, ਪੈਸੇ ਮੰਗਦੇ ਆ ਲੋਕ। ਤੇ ਦੂਸਰਾ ਹੈਗਾ ਹੈਲਥ ਦਾ ਇਸ਼ੂ। ਨੰਬਰ ਤਿੰਨ ਦੇ ਉੱਤੇ ਹੈਗਾ ਆ, ਉਹ ਹੈਗਾ ਆ ਲਾਅ ਐਂਡ ਆਰਡਰ ਨਾਲ Problems, ਕਚਹਿਰੀਆਂ, ਕੋਰਟ। ਤੇ ਫਿਰ ਇੱਕ ਹੋਰ ਪ੍ਰੋਬਲਮ ਹੈਗੀ ਹੈ, ਉਹ ਹੈਗੀ ਹੈ ਫੈਮਿਲੀ Problems, ਇੱਥੋਂ ਡਿਵੋਰਸ ਆਉਂਦੇ ਆ। ਹੁਣ ਫਿਰ ਅੱਠਵਾਂ ਘਰ ਹੈ, ਇਸ ਦੋ ਖੂਹ ਹੈ, ਮਤਲਬ ਇੱਕ ਖੂਹ 'ਚ ਬੰਦਾ ਡਿੱਗਿਆ ਜਿਹੜਾ, ਉਹਦਾ ਕੋਈ ਪਤਾ ਨਹੀਂ ਬਚੇ ਨਾ ਬਚੇ, ਤੇ ਜਦੋਂ ਦੋ 'ਚ ਡਿੱਗੇ ਤਾਂ ਫਿਰ ਕੀ ਹਾਲ ਹੋਊ। ਇੱਥੇ ਉਹ Problems ਆਉਂਦੀਆਂ ਆ ਜਾਂ ਇੱਥੇ ਉਹ ਕੁਝ ਨਿਕਲਦਾ ਆ ਜਿਹੜਾ ਤੁਸੀਂ ਕਦੇ ਸੋਚ ਹੀ ਨਹੀਂ ਸਕਦੇ। ਜ਼ਿੰਦਗੀ 'ਚ ਕਈ ਵਾਰੀ ਐਸੀਆਂ ਘਟਨਾਵਾਂ ਘਟਦੀਆਂ ਜਿਨ੍ਹਾਂ ਦਾ ਕੋਈ ਹੱਲ ਨਹੀਂ ਹੁੰਦਾ। ਇੱਥੋਂ ਗੁੱਡ ਚੀਜ਼ਾਂ ਵੀ ਹੁੰਦੀਆਂ, ਬੈਡ ਵੀ ਹੋ ਸਕਦੀਆਂ, ਕੁਝ ਵੀ ਹੋ ਸਕਦਾ। ਇਹ ਜਿਹੜਾ ਆ ਇੱਕ ਖਾਨ ਹੈ, ਹੀਰਿਆਂ ਦੀ ਵੀ ਹੋ ਸਕਦੀ, ਕੋਲੇ ਦੀ ਵੀ ਹੋ ਸਕਦੀ ਹੈ। ਦੋਨਾਂ ਦੀ ਜਿਹੜੀ ਹੈ ਮੋਲੀਕੂਲ ਸਟਰਕਚਰ ਹੈਗਾ ਆ, ਜਿਹੜੇ ਉਹਨਾਂ ਦੇ ਗੁਣ ਹੈਗੇ ਉਹ ਸੇਮ ਹੀ ਆ। ਹੀਰੇ ਤੇ ਕੋਲੇ 'ਚ ਫਰਕ ਕੁਝ ਨਹੀਂ ਹੈ, ਮਗਰ ਇੱਕ ਕਰੋੜਾਂ ਦਾ ਹੈ, ਇੱਕ ਨੂੰ ਕੋਈ ਪੁੱਛਦਾ ਨਹੀਂ। ਫਿਰ ਹੈਗਾ ਬਾਰ੍ਹਵਾਂ ਘਰ। ਇਹ ਘਰ ਖਰਚੇ ਦਾ ਆ, ਜਿਸ ਵਕਤ ਬੰਦਾ ਸਾਰਾ ਕੁਝ ਖਰਚ ਦਿੰਦਾ ਆ, ਉਹਦੇ ਪਰ ਖਰਚੇ ਇੰਨੇ ਵੱਧ ਜਾਂਦੇ ਆ। ਮਗਰ ਇਹ ਘਰ ਮੋਕਸ਼ ਦਾ ਵੀ ਹੈ। ਇਹ ਜਿਹੜੇ ਤਿੰਨ ਘਰ ਹੈਗੇ ਆ, ਇਹ ਸਪਿਰਚੁਅਲਿਟੀ ਦੇ ਨਾਲ ਜੁੜੇ ਹੋਏ ਆ। ਅਗਰ ਉਹਨੂੰ ਅਸੀਂ ਸਮਝ ਲਈਏ ਕਿਸ ਤਰ੍ਹਾਂ, ਜਿਹੜਾ ਛੇਵਾਂ ਘਰ ਹੈਗਾ ਆ, ਬੰਦੇ ਨੂੰ ਜਿਹੜਾ ਚੈਰਿਟੀ ਕਰਦੇ ਰਹਿਣਾ ਚਾਹੀਦਾ, ਨਾਟ ਮਨੀ, ਆਪਣਾ ਪਰਸਨਲ ਟਾਈਮ, ਉਹਦੀ ਚੈਰਿਟੀ ਕਰਨੀ ਚਾਹੀਦੀ ਹੈ ਕਿ ਕਿਸੇ ਜਗ੍ਹਾ ਜਾ ਕੇ ਹਸਪੀਟਲ 'ਚ ਸੇਵਾ ਕਰੋ, ਲਾਅ ਐਂਡ ਆਰਡਰ ਦੇ ਵਿੱਚ ਜਿਹੜੇ ਹੈਗਾ ਆ, ਉਹਨੂੰ ਮੇਨਟੇਨ ਰੱਖਣ 'ਚ ਆਪ ਖੁਦ ਖਿਆਲ ਰੱਖੋ।
ਤੇ ਕਿਤੇ ਨਾ ਕਿਤੇ ਲੋੜਵੰਦ ਬੰਦੇ ਦੇ ਲਈ ਕੁਝ ਐਸੀ ਚੀਜ਼ ਕ੍ਰੀਏਟ ਕਰ ਦਿਓ ਮਨੀ ਵਾਈਜ਼ ਤੇ ਤੁਸੀਂ ਕਰ ਸਕਦੇ ਆ, ਜਿਸ ਦੇ ਨਾਲ ਉਸ ਬੰਦੇ ਦੀ ਜਿਹੜੀ ਟੈਂਪਰੇਰੀ ਪ੍ਰੋਬਲਮ ਸੋਲਵ ਹੋ ਜਾਵੇ। ਪੈਸਾ ਦੇਣਾ ਗੱਲ ਹੋਰ ਹੈ, ਕੋਈ ਆਪਣੇ ਹੱਥੀਂ ਕੋਈ ਚੀਜ਼ ਕਿਸੇ ਨੂੰ, ਕੋਈ ਇਹੋ ਜਿਹੀ ਚੀਜ਼ ਚਾਹੀਦੀ ਹੈ ਜਿਹੜੀ ਤੁਸੀਂ ਦੇ ਸਕਦੇ ਆ ਉਸ ਲੋੜਵੰਦ ਨੂੰ, ਤਾਂ ਤੁਸੀਂ ਆਪ ਲਿਆ ਕੇ ਦੇਣੀ ਚਾਹੀਦੀ ਹੈ। ਇਹ ਨਹੀਂ ਮੈਂ ਤੈਨੂੰ ਪੈਸੇ ਦੇ ਦਿੰਦਾ। ਤੁਹਾਨੂੰ ਪਰਸਨਲ ਜਿਹੜਾ ਆ ਟਾਈਮ ਵਿੱਚ ਬਾਡੀ ਜਿਹੜੀ ਆ ਇਨਵੋਲਵ ਹੋਣੀ ਚਾਹੀਦੀ ਹੈ। ਦੇਖੋ, ਕਰਦੇ ਆ ਅਸੀਂ ਕਰਮ ਜਿਹੜੇ ਆ, ਸਾਡੇ ਹੀ ਕਰਮਾਂ ਦੇ ਕਾਰਨ ਸਾਨੂੰ ਦੁੱਖ ਮਿਲਦੇ ਆ ਨਾ, ਜੋ ਵੀ ਚੰਗਾ ਮਾੜਾ ਕਰਦੇ ਆ। ਹੁਣ ਮੰਨ ਲਓ ਇੱਕ ਕਰਮ ਕੀਤਾ, ਬੰਦਾ ਇੱਕ ਸਟਾਪ ਸਾਈਨ ਤੇ ਨਹੀਂ ਰੁਕਿਆ ਤੇ ਉਹ ਗੱਡੀ ਜਿਹੜੀ ਆ ਉਹ ਕੱਢ ਲਈ ਤੇ ਉੱਥੇ ਪੁਲਿਸ ਵਾਲੇ ਨੇ ਉਹਨੂੰ ਟਿਕਟ ਦੇ ਦਿੱਤੀ, ਤੇ ਕਰਮ ਤਾਂ ਆਪਣਾ ਹੀ ਸੀ, ਅਸੀਂ ਮਿਸ ਕੀਤਾ ਨਾ ਕੁਛ। ਸੋ ਸਪਿਰਚੁਅਲਿਟੀ ਕੀ ਹੈ? ਅਵੇਅਰਨੈਸ। ਲਾਅ ਹਰ ਵਕਤ ਤੁਹਾਨੂੰ ਕੋਈ ਵਾਚ ਕਰ ਰਿਹਾ, ਹੋਰ ਕੋਈ ਨਹੀਂ, ਤੁਸੀਂ ਤਾਂ ਵਾਚ ਕਰ ਰਹੇ ਹੋ, ਉਹ ਤਾਂ ਰਿਕਾਰਡ ਕਰ ਰਿਹਾ ਨਾ ਕੈਮਰਾ ਜਿਹੜਾ ਤੁਹਾਡਾ ਡੈਸ਼ ਕੈਮ ਹੈਗਾ ਕਿ ਤੁਸੀਂ ਕਿੱਥੇ ਕਿੱਥੇ ਕਿਹੜੀਆਂ ਮਿਸਟੇਕਸ ਕਰਦੇ ਹੋ, ਕੋਈ ਵੀ ਚੀਜ਼। Then ਅੱਠਵਾਂ ਘਰ, ਇੱਥੋਂ ਪਤਾ ਨਹੀਂ ਕੀ ਨਿਕਲਣਾ। ਇਹ ਘਰ ਜਿਹੜਾ ਹੈਗਾ ਆ, ਅਸਲ ਦੇ ਵਿੱਚ ਡੀਪ ਸਪਿਰਚੁਅਲਿਟੀ ਦਾ ਘਰ ਹੈ, ਮੈਡੀਟੇਸ਼ਨ। ਮੈਡੀਟੇਸ਼ਨ ਮੀਨ ਜਦੋਂ ਪ੍ਰੋਬਲਮ ਸਮਝ ਨਾ ਆਣ, ਕਹਿੰਦੇ ਫਿਰ ਛੱਡ ਦੇ ਉਸ ਮਾਲਕ ਦੇ ਉੱਤੇ, ਬਣ ਜਾ ਆਪ ਨਿਮਾਣਾ। ਇੱਥੇ ਫਿਰ ਨਿਮਾਣਾ ਬਣਨਾ ਪੈਣਾ ਕਿ ਬੈਠ ਆਪਣੇ ਨਾਲ, ਪੁੱਛ ਤਾਂ ਸਹੀ ਕੁਐਸਚਨ ਕੀ ਹੈ ਕਿ ਮੈਂ ਕੌਣ ਆ, ਮੈਂ ਕਿਉਂ ਇਹਨਾਂ ਪ੍ਰੋਬਲਮ ਦੇ ਵਿੱਚ ਹਾਂ। ਆਪਣੇ ਆਪ ਦਾ ਮੰਥਨ ਹੈ ਜਿਹੜਾ, ਉੱਥੋਂ ਫਿਰ ਤੁਹਾਡੇ ਤੋਂ ਜ਼ਿਆਦਾ ਤੁਹਾਨੂੰ ਹੋਰ ਕੋਈ ਗਾਈਡ ਨਹੀਂ ਕਰ ਸਕਦਾ। ਤੁਹਾਨੂੰ ਤਾਂ ਤੁਹਾਡੀ ਪ੍ਰੋਬਲਮ ਦਾ ਪਤਾ ਹੈ। ਹਾਂ, ਇਹ ਗੱਲ ਅਲੱਗ ਹੈ ਕਿ ਤੁਹਾ- ਤੁਸੀਂ ਲੱਭ ਹੋਰ ਪਾਸੇ ਰਹੇ ਹੈ, ਪਤਾ ਪਤਾ ਇਹ ਚੀਜ਼ ਇੱਥੇ ਪਈ ਹੈ, ਪਰ ਹੁਣ ਐਕਟਿੰਗ ਕਰ ਰਹੇ ਹਾਂ ਵੀ ਇੱਥੋਂ ਮੈਨੂੰ ਸੋਲੂਸ਼ਨ ਮਿਲ ਜਾਏ, ਇੱਥੇ ਮਿਲ ਜਾਏ। ਸੋਲੂਸ਼ਨ ਕੋਈ ਬਾਹਰੋਂ ਨਹੀਂ ਮਿਲਣਾ, ਤੁਹਾਡੇ ਕੋਲੇ ਪਿਆ ਇਸ ਅੱਠਵੇਂ ਘਰ ਦਾ। ਉਹ ਤੁਹਾਨੂੰ ਆਪਣੇ ਨਾਲ ਆਪਣੇ ਅੰਦਰ ਡੀਪ ਜਾਣਾ ਪੈਣਾ। ਹੁਣ ਬਾਰ੍ਹਵਾਂ ਘਰ, ਟਵੈਲਥ ਹਾਊਸ ਹੁੰਦਾ ਹੈਗਾ ਖਰਚਾ। ਇੱਥੇ ਜਿਹੜੇ ਜਦੋਂ ਗ੍ਰਹਿ ਕੋਈ ਐਦਾਂ ਕਿਸੇ ਬੰਦੇ ਦੀ ਕੁੰਡਲੀ ਚ ਆਉਂਦੇ ਆ ਜਾਂ ਕੋਈ ਦਸ਼ਾ ਅੰਤਰ ਦਸ਼ਾ ਆਉਂਦੀ ਹੈ, ਤੇ ਉਹ ਪਰਸਨ ਜਿਹੜਾ ਹੈਗਾ ਨਾ ਫਸਦਾ ਆ ਫਿਰ। ਖਰਚ ਦਾ ਮਤਲਬ ਕੱਲਾ ਮਨੀ ਨਹੀਂ ਹੈਗੀ, ਹੈਲਥ ਵੀ ਖਰਚ ਹੋ ਜਾਂਦੀ ਹੈ, ਇਮੋਸ਼ਨ ਖਰਚ ਹੁੰਦੇ ਆ, ਬੰਦੇ ਦੇ ਦੇ ਵਿੱਚ ਜਿਹੜੀ ਪਾਵਰ ਹੈ ਉਹ ਖਰਚ ਹੋ ਜਾਂਦੀ ਹੈ। ਖਰਚ ਨੂੰ ਸਮਝੋ ਤੁਹਾਡੀ ਬਾਡੀ ਦੇ ਨਾਲ ਜਿਹੜਾ ਰਿਲੇਟਡ ਹੈ। ਇੱਥੇ ਜਿਹੜਾ ਇਹ ਮੋਕਸ਼ ਦਾ ਵੀ ਘਰ ਹੈ, ਫਿਰ ਇੱਥੇ ਅਸਲ 'ਚ ਦਾਨ ਆਉਂਦਾ ਆ। ਕਿ ਦਾਨ ਦਾ ਮਤਲਬ ਇਹ ਨਹੀਂ ਹੈਗਾ ਕਿ ਹੁਣ ਕਿ ਮੈਂ ਚੈਰਿਟੀ, ਮਤਲਬ ਮੈਂ ਪੈਸਾ ਕਿਤੇ ਦੇਵਾਂ। ਕਈ ਲੋਕ ਪੁੱਛਦੇ ਆ ਦਸਵੰਧ ਕੱਢਣਾ, ਯੈਸ, ਬਹੁਤ ਅੱਛੀ ਗੱਲ ਹੈ, ਮਗਰ ਆਪਣਾ ਟਾਈਮ ਜਿਹੜਾ ਤੁਸੀਂ, ਜਿਹੜਾ ਪਰਸਨ ਕੁਛ ਜਿੰਨਾ ਖੁਦ ਫਿਜ਼ੀਕਲੀ ਕੋਈ ਐਸੀ ਚੀਜ਼ ਕ੍ਰੀਏਟ ਕਰ ਸਕਦਾ ਮਨੀ ਵਾਈਜ਼। ਕਹਿੰਦੇ ਨਾ ਇੱਕ ਕਹਾਵਤ ਹੈ ਕਿ ਜੇ ਧਨ ਦੇਖੀਏ ਜਾਂਦਾ, ਅੱਧਾ ਦਈਏ ਵੰਡ।
ਇੱਥੇ ਜਿਹੜਾ ਆ ਇਹ ਸਭ ਚੈਰਿਟੀ ਦੇ ਨਾਲ ਰਿਲੇਟਡ ਹੈ, ਮਗਰ ਚੈਰਿਟੀ ਅਲੱਗ-ਅਲੱਗ ਹੈ। ਤੁਹਾਨੂੰ ਫਿਜ਼ੀਕਲੀ ਚੈਰਿਟੀ ਕਰਨੀ ਪੈਣੀ ਹੈ। ਜੇ ਤੁਹਾਨੂੰ ਭੁੱਖ ਲੱਗੀ ਹੈ, ਮੈਂ ਰੋਟੀ ਖਾ ਲਾਂ ਤਾਂ ਤੁਹਾਡਾ ਢਿੱਡ ਭਰ ਜਾਊ? ਤੁਹਾਨੂੰ ਨੇਚਰ ਕਾਲ ਆਈ ਹੈ ਤਾਂ ਤੁਹਾਨੂੰ ਹੀ ਜਾਣਾ ਪੈਣਾ। ਸੋ ਇਸ ਕਰਕੇ ਇਹ ਸਾਰਿਆਂ ਦੀ ਕੀ ਕੀ ਹੈ ਕਿ ਤੁਸੀਂ ਅਵੇਅਰ ਹੋਣਾ ਤੁਹਾਡੇ ਲਈ ਬੜਾ ਜ਼ਰੂਰੀ ਆ। Awareness is the key. ਜਿਹੜੀਆਂ ਸਾਡੀਆਂ Problems ਹੈਗੀਆਂ, ਸਾਡੇ ਕਰਮਾਂ ਦੇ ਕਾਰਨ ਕ੍ਰੀਏਟ ਹੁੰਦੀਆਂ। ਕਰਮ ਅਸੀਂ ਜਦੋਂ ਕਰਦੇ ਹਾਂ, ਉਸ ਵਕਤ ਅਵੇਅਰ ਨਹੀਂ ਹੈਗੇ, ਤੇ ਜਦੋਂ ਫਿਰ ਗਲੇ ਤੱਕ ਫਸ ਜਾਂਦੇ ਹਾਂ ਤਾਂ ਫਿਰ ਅਸੀਂ ਰੱਬ ਲੱਭਣ ਨੂੰ ਤੁਰ ਪੈਂਦੇ ਹਾਂ ਵੀ ਸਾਨੂੰ ਹੁਣ ਇੱਥੋਂ ਕੋਈ ਕੱਢੇ। ਅਸੀਂ ਦੇਖੋ ਦੇਖੀ ਵੀ ਕਰ ਸਕਦੇ ਹਾਂ। ਕੋਈ ਵੀ ਡਿਸੀਜਨ ਜਿਹੜਾ ਅਸੀਂ ਲੈਂਦੇ ਹਾਂ, ਉਹ ਡਿਸੀਜਨ ਦੇ ਰਿਸਪੌਂਸੀਬਲ ਇੱਕੋ ਹੀ ਤੇ ਇੱਕ ਬੰਦਾ ਹੈਗਾ, ਉਹ ਹੈਗੇ ਤੁਸੀਂ। You are the cause of the problem. ਪਹਿਲਾਂ ਇਸ ਚੀਜ਼ ਨੂੰ ਅੰਡਰਸਟੈਂਡ ਕਰਨਾ ਆ। ਉਹ ਹੋ ਸਕਦਾ, ਹਾਂ, ਇੱਕ ਚੀਜ਼ ਇਹ ਹੋ ਸਕਦੀ ਹੈ ਵੀ ਤੁਸੀਂ ਤਾਂ ਕੁਛ ਇੱਦਾਂ ਕੀਤਾ ਹੀ ਨਹੀਂ, ਉਹ ਪਿਛਲੀਆਂ ਹੋ ਸਕਦੀਆਂ। ਤੇ ਇਹਨਾਂ ਨੂੰ ਤਾਂ ਕਰਮ ਕਹਿੰਦੇ ਨਾ ਕਿ ਆਪਾਂ ਜਿਹੜਾ ਇਹ ਅਸੀਂ ਆ ਰਹੇ ਹਾਂ, ਕਿਤੋਂ ਤਾਂ ਆਏ ਹਾਂ ਨਾ, ਕਿਤੇ ਨੂੰ ਜਾ ਰਹੇ ਹਾਂ। ਜਿਸ ਜਗ੍ਹਾ ਤੋਂ ਅਸੀਂ ਆਏ ਹਾਂ, ਉਹ ਸਾਡਾ ਪਾਸਟ ਹੈ, ਪਤਾ ਨਹੀਂ ਕਿਹੜੇ ਜਨਮ ਦਾ ਵੀ ਕੁਝ ਹੋ ਸਕਦਾ ਆ। ਮਗਰ ਅਗਰ ਅਸੀਂ ਦੇਖੀਏ ਕਿ ਅਸੀਂ ਇੱਕ ਸਪੈਸ਼ਲ ਸੁਭਾਅ ਲੈ ਕੇ ਆਨੇ ਆ ਇਸ ਦੁਨੀਆ ਦੇ ਉੱਤੇ, ਉਹ ਜਿਹੜੀ ਖਾਸ ਤਰ੍ਹਾਂ ਦੀ ਸਾਡੇ ਅੰਦਰ ਇੱਕ ਚੀਜ਼ ਹੁੰਦੀ ਹੈ, ਉਹ ਫਿਰ ਕਿੱਥੋਂ ਆਉਂਦੀ ਹੈ? ਕਿ ਇੱਕ ਬੰਦਾ ਆਰਟਿਸਟ ਹੈ, ਉਹ ਕਿੱਥੋਂ ਆਉਂਦਾ? ਇੱਥੇ ਤਾਂ ਸਿੱਖਿਆ ਨਹੀਂ। ਇੱਕ ਬੰਦਾ ਮਿਊਜ਼ੀਸ਼ੀਅਨ ਆ, ਕਿੱਥੋਂ ਆਉਂਦਾ? ਇੱਕ ਬੰਦੇ ਦੀ ਆਵਾਜ਼ ਬਹੁਤ ਇੰਨੀ ਪਿਆਰੀ ਹੈ, ਚਾਰ ਸਾਲ ਦਾ ਬੱਚਾ ਆ ਤੇ ਜਿਹੜਾ ਉਹ ਸੰਗੀਤ ਗਾ ਰਿਹਾ ਤੇ ਉਹ ਜਿਹੜਾ ਦਸ ਸਾਲ ਰਿਆਜ਼ ਕੀਤਾ ਉਹਦੇ ਨਾਲ ਵੀ ਬੈਟਰ ਹੈ। ਜਿਹੜੇ ਹੁਨਰ ਕਿੱਥੋਂ ਆਉਂਦੇ ਆ ਫਿਰ? ਇੱਕ ਬੰਦਾ ਅਮੀਰ ਹੈ ਤੇ ਇੱਕ ਗਰੀਬ ਕਿਉਂ ਹੈ? ਜੇਕਰ ਫੈਕਟਰੀ 'ਚ ਕਾਰ ਨਿਕਲੀਆਂ ਫਿਰ ਤਾਂ ਸਾਰੀਆਂ ਡਿੱਟੋ ਸੇਮ ਹੋਣੀਆਂ ਚਾਹੀਦੀਆਂ। ਨਹੀਂ, ਅਸੀਂ ਹੀ ਹਾਂ, ਜਿਸ ਤਰ੍ਹਾਂ ਅਸੀਂ ਅੱਜ ਸੋਚ ਰੱਖਦੇ ਹਾਂ ਉਹੀ ਅਸੀਂ ਕੱਲ੍ਹ ਨੂੰ ਕਰਦੇ ਹਾਂ ਤੇ ਉਹੀ ਅਸੀਂ ਫਿਊਚਰ ਜਿਹੜਾ ਆ ਸਾਡਾ ਅਸੀਂ ਕ੍ਰੀਏਟ ਕਰਦੇ ਹਾਂ। We are the maker of our own future. ਸਾਡਾ ਜੋ ਕੁਝ ਵੀ ਆ ਉਹਦੇ ਅਸੀਂ ਖੁਦ ਜ਼ਿੰਮੇਵਾਰ ਹਾਂ। ਤੇ ਸੋ ਸੁਖੀਆ ਜਿਸ ਨਾਮ ਆਧਾਰ। ਨਾਮ ਜਿਹੜਾ ਹੈਗਾ ਆ, ਉਹ ਕਹਿੰਦੇ ਆ ਨਾ ਕਿ ਗੁਰ ਬਿਨ ਗਤ ਨਹੀਂ ਤੇ ਸ਼ਾਹ ਬਿਨ ਪਤ ਨਹੀਂ, ਗੁਰੂ ਬਿਨ ਗਿਆਨ ਨਹੀਂ। ਉਹ ਜਿਹੜਾ ਗਿਆਨ ਹੈਗਾ, ਪਹਿਲਾਂ ਤਾਂ ਆਪਣੇ ਆਪ ਨੂੰ ਉਸ ਕਾਬਲ ਬਣਾਉਣਾ ਪਏਗਾ ਨਾ ਕਿ ਤੁਸੀਂ ਚਲੇ ਗਏ ਜੀ, ਹੁਣ ਅਚਾਨਕ ਪ੍ਰੋਬਲਮ ਆ ਗਈ, ਹੁਣ ਮੈਂ ਗੁਰੂ ਦੇ ਕੋਲ ਚੱਲ ਜਾਂ। ਨਹੀਂ, ਉਹ ਤੋਂ ਪਹਿਲਾਂ ਪ੍ਰੋਬਲਮ ਦੇ ਲਈ ਨਹੀਂ ਗੁਰੂ ਦੇ ਕੋਲ ਜਾਇਆ ਜਾਂਦਾ।
ਗੁਰੂ ਦੇ ਕੋਲ ਉੱਚੀਆਂ ਚੀਜ਼ਾਂ, ਪ੍ਰੋਬਲਮ ਹਾਰਟ ਚੱਕਰਾਂ ਤੋਂ ਥੱਲੇ ਦੇ ਜਿਹੜੇ ਤਿੰਨ ਚੱਕਰ ਹੈ, ਮੂਲਾਧਾਰ ਪ੍ਰੋਬਲਮ ਹੈ, ਸਵਾਦਿਸ਼ਠਾਨ ਪ੍ਰੋਬਲਮ ਹੈ, ਮਣੀਪੁਰ ਚੱਕਰਾ ਪ੍ਰੋਬਲਮ ਹੈ। ਸਾਡੀਆਂ ਕਾਮਨਾਵਾਂ ਪ੍ਰੋਬਲਮ ਹੈਗੀਆਂ ਤੇ ਸਾਡੇ ਜਿਹੜੇ ਸਵਾਦ ਆ ਉਹ ਪ੍ਰੋਬਲਮ ਹੈਗੀਆਂ, ਸਾਡੇ ਜਿਹੜੇ ਕੌਂਕਰ ਕਰਨ ਅਸੀਂ ਵੀ ਆਹ ਕਿਲ੍ਹਾ ਜਿੱਤ ਕੇ ਰਹਿਣਾ ਆ, ਤੇ ਉਹ ਜਿਹੜੀਆਂ ਸਾਡੀਆਂ Problems ਹੈਗੀਆਂ, ਡਿਜ਼ਾਇਰਸ, ਸਾਡੀਆਂ ਡਿਜ਼ਾਇਰ ਹੈ, ਇਹਨਾਂ ਦੇ ਉੱਪਰ ਹੈਗਾ ਹਾਰਟ। ਹਾਰਟ ਜਿਹੜਾ ਫੈਸਲਾ ਲੈਂਦਾ ਆ ਕਿ ਉਹਨੇ ਥੱਲੇ ਦੀਆਂ ਡਿਜ਼ਾਇਰ ਕਰਨੀਆਂ ਕਿ ਜਾਂ ਉੱਤੇ ਦੀਆਂ ਕਰਨੀਆਂ। ਉੱਤੇ ਕੀ ਹੈਗਾ? ਤੁਹਾਡਾ ਗਲਾ, ਤੁਸੀਂ ਜਿਹੜਾ ਹਾਇਰ ਡਾਇਮੈਂਸ਼ਨ ਆ, ਫਿਰ ਤੁਹਾਡਾ ਥਰਡ ਆਈ, ਤੁਹਾਡੀ ਅੱਛੀਆਂ ਸੋਚ, ਫਿਰ ਤੁਹਾਡਾ ਸਹਾਸਤਰ, ਦਸਵਾਂ ਦਵਾਰ, ਸਹਾਸਤਰ, ਸੌ ਸੂਰਜ। ਮਨ ਹੈਗਾ ਆ ਜਿਹੜਾ ਹਰ ਵਕਤ ਇੱਕ ਫੈਸਲਾ ਲੈਂਦਾ ਆ। ਫੈਸਲਾ ਜਿਹੜਾ ਹੈ ਉਹ ਇੱਕ ਰਾਈਟ ਹੁੰਦਾ, ਇੱਕ ਰੋਂਗ ਹੁੰਦਾ। ਉਹ ਤੁਸੀਂ ਕਿਸ ਤਰ੍ਹਾਂ ਚੂਜ਼ ਕਰਦੇ ਆ, ਉਹ ਤੁਹਾਡੇ ਹੱਥ 'ਚ ਹੈ। ਮਨ ਜੀਤੇ ਜਗ ਜੀਤ। ਮਨ ਬੜਾ ਕੁਝ ਕਹਿੰਦਾ ਹੈ। ਜਿਸ ਬੰਦੇ ਨੇ ਮਨ ਦੇ ਉੱਪਰ ਕਾਬੂ ਕਰ ਲਿਆ, ਉਹ ਮਨ ਇੱਕ ਇਸ ਤਰ੍ਹਾਂ ਮੰਨ ਲਓ ਕਿ ਇੱਕ ਨਦੀ ਆ ਜਿਹੜੀ ਉਹ ਉਥਾਲ ਤੇ ਹੈ, ਉਹ ਨਦੀ ਆਂਦੀ ਆਂਦੀ ਆ ਪਾਣੀ ਹਰ ਸਾਲ, ਤੇ ਇੱਕ ਕਿਸੇ ਨੇ ਡੈਮ ਲਾ ਲਿਆ, ਮਨ ਡੈਮ ਹੈ, ਤੇ ਫਿਰ ਹੁਣ ਨਹਿਰਾਂ ਬਣਾ ਕੇ ਜਿੱਧਰ ਨੂੰ ਮਰਜ਼ੀ ਪਾਣੀ ਚੜ੍ਹਾ ਦਿਓ। ਸੋ ਉਸ ਪਾਣੀ ਨੂੰ ਚੜ੍ਹਾਉਣਾ ਆ ਜਿਹੜਾ ਉਹ ਡੈਮ ਜਿਹੜਾ ਹੈਗਾ ਆ, ਉਹ ਮਨ ਹੈਗਾ ਆ, ਉਹ ਤੁਹਾਡਾ ਸਟਰੋਂਗ ਹੋਣਾ ਚਾਹੀਦਾ। ਫਿਰ ਤੁਸੀਂ ਜਿਹੜੀ ਆ ਉਹਨੂੰ ਡਾਇਰੈਕਸ਼ਨ ਆਪਣੀ ਐਨਰਜੀ ਨੂੰ ਦੇ ਸਕਦੇ ਆ ਕਿ ਕਿੱਧਰ ਤੁਹਾਨੂੰ ਉਸ ਪਾਣੀ ਦੀ ਜ਼ਰੂਰਤ ਹੈ। ਸੋ ਦੋਸਤੋ, ਕਰਮ, ਗੀਤਾ 'ਚ ਵੀ ਕ੍ਰਿਸ਼ਨ ਭਗਵਾਨ ਕਹਿੰਦੇ ਆ, ਕਰਮ ਕਰਮ ਅੱਛਾ ਜਾਂ ਬੁਰਾ ਉਹ ਤੁਸੀਂ ਚੂਜ਼ ਕਰਨਾ ਹੈ। I hope ਗੱਲਬਾਤ ਸਮਝ ਲੱਗੀ ਹੋਵੇ। ਧੰਨਵਾਦ।